ਬਚਪਨ ਤੋਂ ਗੁਰੂ ਨੇ ਮੈਨੂੰ ਇੱਕ ਕਵੀ ਹਿਰਦਾ ਦਿੱਤਾ ਸੀ ਮੈਂ ਪੰਜਾਬੀ ਬ੍ਰਿਜ ਭਾਸ਼ਾ ਉਰਦੂ ਦੇ ਵਿੱਚ ਕਾਫੀ ਰੁਬਾਈਆਂ ਲਿਖੀਆਂ ਨੇ ਭਾਈ ਵੀਰ ਸਿੰਘ ਜੀ ਦੀ ਇਸ ਰੁਬਾਈ ਨੂੰ ਜਦ ਮੈਂ ਪੜਿਆ ਬੀਤ ਗਈ ਦੀ ਯਾਦ ਪਈ ਹੱਡਾ ਨੂੰ ਖਾਵੇ ਆਉਣ ਵਾਲੇ ਦਾ ਸਹਿਮ ਪਿਆ ਮਨ ਨੂੰ ਤੜਫਾਵੇ ਉਰਦੂ ਬਾਈਆਂ ਉਦੋਂ ਮੈਂ ਲਿਖਿਆ ਇੱਕ ਪੰਜਾਬੀ ਦੀ ਇੱਕ ਉਰਦੂ ਤੁਹਾਡੇ ਸਾਹਮਣੇ ਰੱਖਦੇ ਹਾਂ ਕੁਝ माजी ਕੀ ਖਾਕ ਹੂੰ ਕੁਝ ਮੁਸਤਕਬਲ ਕਾ ਨੂਰ ਹੂੰ ਕੁਝ माजी ਕੀ ਖਾਕ ਹੂੰ ਕੁਝ ਮੁਸਤਕਬਲ ਕਾ ਨੂਰ ਹੂੰ ਜੀਣਾ ਅਭੀ ਨਹੀਂ ਆਇਆ ਕਿਉਂਕਿ ਹਾਲ ਸੇ ਅਭੀ ਦੂਰ ਹੂੰ ਹਾਲ ਵਰਤਮਾ ਹਉ ਇਸ ਵਕ ਇਸ ਨੂੰ ਮੈਂ ਪੰਜਾਬੀ ਰੂਪ ਇੰਜ ਦਿੱਤਾ ਮਾਜ਼ੀ ਦੀਆਂ ਯਾਦਾਂ ਬਸਾਗਰ ਦੀਆਂ ਛੱਲਾਂ ਮਾਜ਼ੀ ਦੀਆਂ ਯਾਦਾਂ ਬਸਾਗਰ ਦੀਆਂ ਛੱਲਾਂ ਭਵਿਸ਼ ਦੀ ਚਿੰਤਾ ਬਸ ਗੱਲਾਂ ਹੀ ਗੱਲਣਾ ਜੀਵਨ ਮੈਂ ਸਿੱਖਿਆ ਅੱਜ ਦੇ ਕੋਲੋਂ ਅੱਜ ਨੂੰ ਮਿਲਾਂ ਤੇ ਅਜੇ ਹੀ ਮਿਲਣਾ ਅੱਜ ਵਰਤਮਾਨ ਹਉ ਵਰਤਮਾਨ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਵਿੱਚ ਵਰਤਦਾ ਉਹਨਾਂ ਹਾਰ ਸੋਈ ਪਰਵਾਣਾ ਕਿੱਥੇ ਮਨ ਭਟਕਦਾ ਕਦੀ ਕਿਸੇ ਕੋਲ ਨਾ ਪੁੱਛਣਾ ਜੀ ਇਤਨੀ ਗੱਲ ਹੁਣ ਅੱਜ ਸੁਣ ਲਈਏ ਜਣਾ ਖਣਾ ਪਾਠ ਕਰਦਾ ਹੈ ਗੁਰਦੁਆਰੇ ਆਂਦਾ ਹੈ ਨਾਮ ਜਪਦਾ ਹੈ ਥਾਂ ਥਾਂ ਤੇ ਇਹ ਹੀ ਪੁੱਛਣ ਕੀ ਕਰੀਏ ਮਨ ਨਹੀਂ ਭਟ ਮਨ ਭਟਕਦਾ ਮਨ ਨਹੀਂ ਲੱਗਦਾ ਪਰ ਸਵਾਲ ਹੈ ਮਨ ਕਿੱਥੇ ਭਟਕਦਾ ਹੈ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਦੇ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚ ਇਹਨੂੰ ਪਹਿਲੇ ਲੈਣਾ ਹੈ ਵਰਤਮਾਨ ਵਿੱਚ ਕਹਿੰਦੇ ਨੇ ਭਗਵਾਨ ਦਾ ਦਰ ਹੈ ਕੀ ਵਰਤਮਾਨ ਭਾਰਤ ਦੇ ઋષਿ ਇੰਜ ਕਹਿੰਦੇ ਨੇ ਵਰਤਮਾਨ ਭਗਵਾਨ ਦਾ ਦਰਵਾਜ਼ਾ ਹੈ ਦਰਵਾਜ਼ੇ ਤੱਕ ਪਹੁੰਚ ਜਾਓ ਬਾਕੀ ਭਗਵਾਨ ਨੇ ਆਪੇ ਖਿੱਚ ਕੇ ਲੈ ਜਾਣਾ ਆਪਣੇ ਘਰ ਦਰ ਤੱਕ ਤੇ ਪਹੁੰਚੋ ਵਰਤਮਾਨ ਤੱਕ ਤੇ ਪਹੁੰਚੋ ਹਾਲ ਤੱਕ ਤੇ ਪਹੁੰਚੋ ਵਰਤਮਾਨ ਵਿੱਚ ਵਰਤਦਾ ਹੋਵਨ ਹਾਰ ਸੋਈ ਪਰਵਾਨਾ ਭਾਈ ਗੁਰਦਾਸ ਕਹਿੰਦੇ ਨੇ ਵਰਤਮਾਨ ਦੇ ਚ ਪਹੁੰਚ ਜਾਂਦਾ ਹੈ ਕੌਣ ਇੱਕ ਤੇ ਹੋਣ ਹਾਰ ਉਸ ਨੂੰ ਕਬੂਲ ਹੈ ਪਰਵਾਨ ਹੈ ਦੂਸਰਾ ਜਪ ਕਰ ਰਿਹਾ ਹੈ ਵਰਤਮਾਨ ਵਿੱਚ ਲਿਆਉਣ ਦਾ ਸਾਧਨ ਜਪ ਹੈ ਹੁਣ ਮੈਂ ਅਰਜ਼ ਕਰਾਂ ਭੂਤ ਕਾਲ ਤੇ ਬੜਾ ਲੰਬਾ ਹੈ ਗੁਜ਼ਰਿਆ ਹੋਇਆ ਸਮਾਂ ਮਾਜ਼ੀ ਤੇ ਬਹੁਤ ਲੰਮਾ ਹੈ ਭਵਿਸ਼ਯ ਵੀ ਬੜਾ ਲੰਬਾ ਹੈ ਨਾ ਭਵਿਸ਼ ਦਾ ਅੰਤ ਨਾ ਬhootkal ਦਾ ਅੰਤ ਨਾ ਮਾਜ਼ੀ ਨਾ ਪਿਆ ਤੋਲਿਆ ਜਾ ਸਕਦਾ ਨਾ ਮੁਸਤਕਬਲ ਵਰਤਮਾਨ ਕਿਤਨਾ ਕਹੇ ਜੇ ਤੁਸੀਂ ਪੁੱਛੋ ਵਰਤਮਾਨ ਕਿੰਨਾ ਹੈ ਅੱਜ ਦਾ ਦਿਨ ਕਤਾ ਹੀ ਨਹੀਂ ਗੁਰਵਾਨੀ ਨਹੀਂ ਮੰਨਦੀ ਸ ਕੋਈ ਭਾਰਤ ਦਾ ਸੰਤ ਅਜ ਨੂੰ ਵਰਤਮਾਨ ਨਹੀਂ ਮੰਨਦਾ ਇਨੂੰ ਹਾਲ ਨਹੀਂ ਮੰਨਦਾ ਇਸ ਚੱਕਰ 'ਚ ਨਾ ਪੈਣਾ ਅੱਜ ਦਾ ਦਿਨ ਵਰਤਮਾਨ ਹੈ ਤਾਂ ਫਿਰ ਵਰਤਮਾਨ ਦੀ ਅਵਧੀ ਕਿਤਨੀ ਹੈ ਸਮਾਂ ਕਿਤਨਾ ਹੈ ਵਰਤਮਾਨ ਸਿਰਫ ਇੱਕ ਦਮ ਹੈ ਬਸ ਇੱਕ ਦਮ ਇਹ ਜਿਹੜਾ ਇੱਕ ਦਮ ਹੈ ਨਾ ਬਸ ਇਹ ਹੀ ਵਰਤਮਾਨ ਜਿਹੜਾ ਦਮ ਮੇਰੇ ਮੂੰਹ 'ਚੋਂ ਨਿਕਲ ਗਿਆ ਮੇਰੇ ਹੱਥ ਦੇ 'ਚ ਨਹੀਂ ਹੈ ਉਹ ਚਲਾ ਗਿਆ ਤੇ ਜਿਹੜਾ ਦਮ ਅਜੇ ਆਇਆ ਨਹੀਂ ਮੇਰੇ ਮੂੰਹ 'ਚ ਉਹ ਵੀ ਮੇਰੇ ਹੱਥ 'ਚ ਨਹੀਂ ਹੈ ਮੇਰੇ ਹੱਥ 'ਚ ਕੀ ਹੈ ਜਿਹੜਾ ਦਮ ਮੇਰੇ ਮੂੰਹ 'ਚ ਹੈ ਬੜੇ ਧਿਆਨ ਨਾਲ ਸੁਣ ਲੈਣਾ ਬਸ ਇਸੇ ਇੱਕ ਦਮ ਨਾਲ ਜਿੱਧਰ ਚਾਹੀਏ ਵਰਤ ਲਈਏ ਤਰਕ ਖੜੀ ਹੋਵੇਗੀ ਫਿਰ ਇੱਕ ਦਮ ਨਾਲ ਕੀ ਆਉਂਦਾ ਕੁਝ ਵੀ ਨਹੀਂ ਇੱਕ ਦਮ ਨਾਲ ਕੋਈ ਲੰਬੀ ਵਾਟ ਨਹੀਂ ਤੈ ਹੁੰਦੀ ਇੱਕ ਦਮ ਨਾਲ ਕੋਈ ਵੱਡਾ ਲੰਬਾ ਚੌੜਾ ਮਕਾਨ ਨਹੀਂ ਬਣਾਇਆ ਜਾ ਸਕਦਾ ਇੱਕ ਦਮ ਦੇਚ ਕੋਈ ਲੰਬਾ ਚੌੜਾ ਕਾਰੋਬਾਰ ਨਹੀਂ ਕੀਤਾ ਜਾ ਸਕਦਾ ਇੱਕ ਦਮ ਦੇਚ ਕੋਈ ਲੰਬੀ ਚੌੜੀ ਵਿਦਿਆ ਨਹੀਂ ਹਾਸਲ ਕੀਤੀ ਜਾ ਸਕਦੀ ਤੇ ਇੱਕ ਦਮ ਜਨਮ ਸਾਥੀ ਦੀ ਇਹ ਕਥਾ ਹੈ ధਨਗੁਰ ਨਾਨਕ ਦੇਵ ਜੀ ਮਹਾਰਾਜ ਮਰਦਾਨੇ ਨੂੰ ਕਹਿੰਦੇ ਨੇ ਔਰਖਾ ਦੱਸੇਗਾ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਗੁਰੂ ਦੇਖਣਾ ਚਾਹੁੰਦੇ ਸਨ ਇਹ ਦੋ ਜਿਹੜੇ ਮੇਰੇ ਨਾਲ ਰਹਿੰਦੇ ਨੇ ਅਧਿਆਤਮਕ ਤਲ ਤੇ ਕਿੱਥੇ ਤੱਕ ਪਹੁੰਚੇ ਨੇ ਔਰ ਗਜ਼ਬ ਦੀ ਗੱਲ ਹੈ ਜਦ ਕੋਈ ਪੁੱਛਦਾ ਸੀ ਇਹ ਦੋ ਕੌਣ ਨੇ ਤੁਹਾਡੇ ਨਾਲ ਚੇਲੇ ਨੇ ਮਹਾਰਾਜ ਕਹਿੰਦੇ ਨਹੀਂ ਮੇਰੇ ਚੇਲੇ ਨਹੀਂ ਖਾਦਮ ਨੇ ਨੌਕਰ ਨੇ ਨਹੀਂ ਖਾਦਮ ਵੀ ਨਹੀਂ ਨੇ ਫਿਰ ਕੌਣ ਨੇ ਮੇਰੇ ਭਾਈ ਨੇ ਭਾਈ ਮਰਦਾਨਾ ਭਾਈ ਵਾਲਾ ਹਰੀਦਵਾਰ ਦੇ ਬ੍ਰਾਹਮਣ ਹੈਰਾਨ ਹੋ ਗਏ ਕਿ Hindu ਇੱਕ Musalman ਨੇ ਦੋਵੇਂ ਤੁਹਾਡੇ ਭਾਈ ਕਿਸ ਤਰ੍ਹਾਂ ਹੋ ਗਏ ਸਹਿਬ ਕਹਿੰਦੇ ਨਸੀਬ ਵਿਚਕਾਰ ਬੈਠ ਜਾਈਏ ਤੇ ਦੋਵੇਂ ਭਾਈ ਨੇ ਮਹਾਨ ਹੈ ਉਹ ਮਨੁੱਖ ਜਿਹਦੇ ਬੈਠਣ ਨਾਲ ਭਾਈਚਾਰੇ ਦਾ ਜਨਮ ਹੁੰਦਾ ਜਿਹਦੇ ਬੈਠਣ ਨਾਲ ਭਾਈਚਾਰਾ ਟੁੱਟਦਾ ਹੋਵੇ ਕੁਝ ਵੀ ਨਹੀਂ ਹੈ ਕੁਝ ਵੀ ਨਹੀਂ ਹੈ ਸਹਿਬ ਕਹਿੰਦੇ ਨਸੀਬ ਵਿਚਕਾਰ ਬੈਠ ਜਾਈਏ ਫਿਰ Hindu Musalman ਭਾਈ ਇਹ ਦੋਵੇਂ ਮੇਰੇ ਭਾਈ ਸਤਗੁਰੂ ਭਾਈ ਸਾਹਿਬ ਕਰਕੇ ਬੁਲਾਉਂਦੇ ਸਨ ਉਸ ਦਿਨ ਤੋਂ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਪੰਨੀ ਪਿਆਰਿਆਂ ਨਾਲ ਭਾਈ ਸਾਹਿਬ ਨੇ ਭਾਈ ਗੁਰਦਾਸ ਭਾਈ ਮਨੀ ਸਿੰਘ ਅੱਦੋਗੇ ਇੰਨੀਆਂ عظیم ਹਸਤੀਆਂ ਨੂੰ ਸੀ ਭਾਈ ਸਾਹਿਬ ਕਰਕੇ ਬੁਲਾਨੇ ਗੁਰੂ ਦਾ ਭਰਾ ਹੋ ਜਾਣਾ ਕੋਈ ਥੋੜੀ ਗੱਲ ਹੈ ਗੁਰੂ ਦਾ ਭਰਾ ਮਰਦਾਨਿਆਂ ਦਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਮਹਾਰਾਜ ਤੁਹਾਡੀ ਸੰਗਤ ਕਰਦੇ ਆ ਕਰਦੇ ਆ ਹੁਣ ਬਹੁਤ ਭਰੋਸਾ ਨਹੀਂ ਰਿਹਾ ਇਹ ਜਨਮ ਸਾਖੀ ਦੀ ਗੱਤ ਹੈ ਮਰਦਿਆਂ ਮਰਦਿਆਂ ਦਮ ਨਿਕਲਦਿਆਂ ਨਿਕਲਦਿਆਂ ਮਹਾਰਾਜ ਸੌ ਦਮ ਤੇ ਲਈ ਲਵਾਂਗੇ ਬਸ ਇਹ ਨਹੀਂ ਹੈ ਸੌ ਦਮਾਂ ਦਾ ਭਰੋਸਾ ਜ਼ਿਆਦਾ ਨਹੀਂ ਸਤਿਗੁਰੂ ਕਹਿੰਦੇ ਨਬਾਲਿਆ ਤੂੰ ਦੱਸ ਤੈਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਬਾਲਾ ਕਹਿਣ ਲੱਗਾ ਮਹਾਰਾਜ ਮਰਦਾਨੇ ਨੂੰ ਸੌ ਦਮਾਂ ਦਾ ਭਰੋਸਾ ਹੋਵੇਗਾ ਮੈਨੂੰ ਨਹੀਂ ਹੈ ਮਰਦਿਆਂ ਮਰਦਿਆਂ ਮੈਂ ਤੇ ਇਹੀ ਸੋਚਦਾ ਬੜੀ ਮੁਸ਼ਕਿਲ ਨਾਲ ਦਸ ਦਮਾਂ ਤੇ ਹੀ ਵਿਸ਼ਵਾਸ ਕਰ ਸਕਦਾ ਦਸ ਦਮ ਤੇ ਦੋਵੇਂ ਹੱਥ ਜੋੜ ਕੇ ਕਹਿਣ ਲੱਗੇ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਇਹਨੂੰ ਹਿੰਦੀ ਤੇ ਸੰਸਕ੍ਰਿਤ ਸਾਹਿਤ ਦੀ ਦੁਨੀਆ 'ਚ ਕਹਿੰਦੇ ਨੇ ਉਸਟ ਲਸ਼ਟਕਾ ਅਲੰਕਾਰ ਉਠਦੀ ਪਿੱਠ ਦੇ ਝੋਂ ਲੱਕੜ ਕੱਢ ਕੇ ਉੱਠ ਨੂੰ ਚਲਾਣਾ ਉਸਟ ਲਸ਼ਟਕਾ ਅਲੰਕਾਰ ਜੇ ਦਾ ਸਵਾਲ ਸੀ ਇਹ ਸਵਾਲ ਉਸੇ ਤੇ ਹੀ ਕਰ ਦੇਣਾ ਸਵਾਲ ਤੇ ਗੁਰੂ ਨਾਨਕ ਦਾ ਸੀ ਤੇ ਗੁਰੂ ਨਾਨਕ ਦਾ ਹੀ ਸਵਾਲ ਦੋਹਾਂ ਨੇ ਗੁਰੂ ਨਾਨਕ ਤੇ ਕਰ ਦਿੱਤੇ ਮਹਾਰਾਜ ਤੁਹਾਨੂੰ ਆਪਣੇ ਦਮਾਂ ਦਾ ਕਿੰਨਾ ਕੁ ਭਰੋਸਾ ਹੈ ਸਤਿਗੁਰੂ ਕਹਿੰਦੇ ਨੇ ਮਰਦਾਨੇ ਆ ਤੈਨੂੰ ਸਵ ਦਮਾਂ ਦਾ ਭਰੋਸਾ ਹੈ ਬਾਲਿਆ ਤੈਨੂੰ ਦਸ ਦਮਾਂ ਦਾ ਭਰੋਸਾ ਹੈ ਹਮ ਆਦਮੀਆਂ ਇੱਕ ਦਮੇ ਮੌਲਤ ਮੌਤ ਨਾ ਜਾਣਾਈ ਪੰਗਤੀ ਹੈ ਮੈਨੂੰ ਇੱਕੋ ਹੀ ਦਮ ਦਾ ਭਰੋਸਾ ਹੈ ਜਿਹੜੇ ਮੇਰੇ ਮੂੰਹ 'ਚ ਹੈ ਜਿਹੜਾ ਚਲਾ ਗਿਆ ਮੇਰੇ ਹੱਥੇ 'ਚ ਨਹੀਂ ਤੇ ਜਿਹੜਾ ਆਣ ਵਾਲਾ ਆਉਂਦਾ ਹੈ ਕਿ ਨਹੀਂ ਆਉਂਦਾ ਉਹਦਾ ਕੀ ਪਤਾ ਹੈ ਜਿਹੜਾ ਦਮ ਮੇਰੇ ਮੂੰਹ 'ਚ ਹੈ ਬਸ ਕੇ ਇਹ ਨਕਦੀ ਹੈ ਇਸ ਨੂੰ ਵਰਤਮਾਨ ਕਹਿੰਦੇ ਹੈ ਇਸ ਚਕਰਚਨਾ ਪੈਣ ਅੱਜ ਦਾ ਸਾਰਾ ਦਿਨ ਵਰਤਮਾਨ ਹੈ ਕਥਈ ਨਹੀਂ ਇੱਕਦਮ ਵਰਤਮਾਨ ਹੈ ਤਾਂ ਹੁਣ ਤਰਗ ਖੜੀ ਹੋਵੇਗੀ ਇੱਕਦਮ ਨਾਲ ਕੀ ਹੁੰਦਾ ਹੈ ਦੁਨੀਆਂ ਦੇ ਸਾਰੇ ਮਹਾ ਮੰਤਰ ਇੱਕਦਮ ਦੇਚ ਉਚਾਰਨ ਹੋ ਜਾਂਦੇ ਨੇ ਵਾਹਿਗੁਰੂ ਇੱਕੋ ਹੀ ਦਮ ਚਾਹੀਦਾ ਹੈ ਓਮ ਇੱਕ ਦਮ ਚਾਹੀਦਾ ਰਾਮ ਇੱਕ ਦਮ ਚਾਹੀਦਾ ਅੱਲਾਹ ਇੱਕੋ ਹੀ ਦਮ ਜਿੰਨੇ ਮਹਾ ਮੰਤਰ ਨੇ ਜਪਦੇ ਉਹ ਇੱਕ ਦਮ ਵਿੱਚ ਉਚਾਰਨ ਹੋ ਜਾਂਦੇ ਨੇ ਤੇ ਜ਼ਿੰਦਗੀ ਇੱਕ ਦਮ ਦੀ ਹੈ ਤੇ ਤਰ ਖੜਾ ਹੋਏ ਇੱਕ ਵਾਰ ਫਿਰ ਵਾਏ ਗੁਰੂ ਆਖਣ ਨਾਲ ਕੀ ਹੁੰਦਾ ਇੱਕ ਦਮ ਨੂੰ ਸੰਸਕ੍ਰਿਤ ਦੇ ਵਿੱਚ ਇੱਕ ਛਣ ਕਹਿੰਦੇ ਨੇ ਛਾਣਾ ਇੱਕ ਛਿਨ ਇੱਕ ਜਿਤ ਜੈ ਇੱਕ ਛਿਨ ਰਿਹਾਇਓ ਕਾਲ ਫਾਸ ਕੇ ਵਿੱਚ ਨਾ ਆਇਓ ਇੱਕ ਛਿਨ ਇੱਕ ਦਮ ਦੇ ਵਿੱਚ ਜਿਹੜਾ ਵੀ ਆ ਗਿਆ ਜਿਸ ਨੇ ਧਿਆਨ ਜੋੜ ਲਿਆ ਉਹ ਜਨਮਾਂ ਜਨਮਾਂਤਰਾਂ ਦੇ ਦੁੱਖ ਸੰਤਾਪ ਪਾਪਤ ਬਚ ਗਿਆ ਇੱਕ ਛਿਨ ਹਜ਼ਾਰਾਂ ਜਨਮਾਂ ਕਰੋੜਾ ਜਨਮਾਂ ਦੇ ਪਾਪਾਂ ਨੂੰ ਧੋਣ ਵਾਸਤੇ ਕਰੋੜ ਜਨਮ ਨਹੀਂ ਚਾਹੀਦੇ ਇੱਕ ਛਣ ਚਾਹੀਦਾ ਹੈ ਇੱਕ ਸੈਕਿੰਡ ਕਿਸੇ ਕਮਰੇ ਦੇ ਵਿੱਚ 50 ਸਾਲ ਦਾ ਅੰਧੇਰਾ ਹੋਵੇ ਖੁੱਲਿਆ ਹੀ ਨਾ ਹੋਵੇ ਤੇ 50 ਸਾਲ ਦੇ ਅੰਧੇਰੇ ਨੂੰ ਕੱਢਣ ਵਾਸਤੇ 50 ਸਾਲ ਚਾਹੀਦਣ ਇੱਕ ਛਿਣ ਚਾਹੀਦਾ ਬੱਤੀ ਜਲਾਓਗੇ ਆ ਅਨੰਤ ਜਨਮਾਂ ਦੇ ਦੁੱਖ ਤੇ ਪਾਪ ਮਿਟਾਉਣ ਵਾਸਤੇ ਅਨੰਤ ਜਨਮ ਨਹੀਂ ਚਾਹੀਦੇ ਇਸ ਚੱਕਰ 'ਚ ਨਾ ਪੈਣਾ ਬੜੀ ਭਾਰੀ ਨਿਰਾਸ਼ਾ ਪੈਦਾ ਹੋ ਜਾਂਦੀ ਇੱਕ ਛਣ ਚਾਹੀਦਾ ਇਕ ਜਿਤ ਜائیں ਇਕ ਛਿਨ ਰਹਾਇਓ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ ਨਿਮਕ 1 ਸੈਕਿੰਡ ਗੁਰੂ ਅਰਜਨ ਦੇਵ ਜੀ ਇਕ ਛਿਨ 1 ਸੈਕਿੰਡ ਹੁਣ ਦੂਸਰਾ ਨੁਕਤਾ ਸੁਣ ਲੈਣਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇਕ ਪਾਪ ਵੀ ਨਹੀਂ ਦੁਲੇਗਾ ਬਰਦਾਸ਼ਤ ਕਰਨਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਔਰ ਨਹੀਂ ਮਿਟਦੇ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦੇ ਰੋਂਦੇ ਪਿੱਟਦੇ ਵੀ ਬਹਿਣਾ ਕੁਝ ਵੀ ਨਹੀਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟੇਗਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਮਿਟੇਗਾ ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਪਾਪ ਮਿਟ ਜਾਣਗੇ। ਇਹ ਦੂਸਰਾ ਨੁਕਤਾ। ਇੱਕ ਦਫਾ ਵਾਹਿਗੁਰੂ ਆਖਦੇ ਆਂ ਕਰੋਨਾ ਦੁੱਖ ਮਿਟ ਜਾਣਗੇ। ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖਾ ਹੈ। ਬਹੁਤ ਸੌਖਾ ਹੈ। ਇੱਕ ਦਫਾ ਵਾਹਿਗੁਰੂ ਆਖਣਾ ਬਹੁਤ ਔਖਾ। ਬਹੁਤ ਔਖਾ। ਉਹ ਇੱਕ ਦਫਾ ਵਾਹਿਗੁਰੂ ਆਖਣਾ ਕੀ ਹੈ? ਗਾਵੀਏ ਸੁਣੀਏ। ਜਬਾਨ ਗਾਇਨ ਕਰੇ ਮਨ ਸੁਣੇ ਇਹ ਦੋਵੇਂ ਇੱਕ ਹੋ ਜਾਣ ਸ਼ਬਦ ਤੇ ਸੁਰਤ ਇੱਕ ਹੋ ਜਾਏ ਕਠਨ ਹੈ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਔਖਣ ਔਖਾ ਸਾਚਾ ਨਾਮ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ દਈਏ ਤੁਸੀਂ ਔਖਾ ਕਹਿੰਦੇ ਮੈਂ ਹੁਣੇ 10 ਦਫਾ ਕਹਿ ਦਿੰਦਾ ਵਾਏ ਗੁਰੂ ਵਾਏ ਗੁਰੂ ਵਾਏ ਗੁਰੂ ਆਪ ਕਹਿੰਦੇ ਔਖਾ ਇੱਕ ਹੀ ਔਖਾ ਨਹੀਂ ਔਖਾ ਜਬਾਨ ਉਚਾਰਨ ਕਰੇ ਤੇ ਮਨ ਸੁਣੇ ਕਿਸੇ ਨੂੰ ਕਹਿ ਰਹੇ ਨੇ ਮੇਰੇ ਪਾਸ ਕਠਨ ਹੈ ਭਗਤ ਕਬੀਰ ਕਹਿੰਦੇ ਨੇ ਬੇਦ ਕਤੇਬ ਇਫਤਰਾ ਭਾਈ ਦਿਲ ਦਾ ਫਿਕਰ ਨਾ ਜਾਏ ਟੁਕ ਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ ਇੱਕ ਦਮ ਦੇਚ ਕਿਦਰੇ ਠਿਕ ਜਾਓ ਖੁਦਾ ਹੁਣੇ ਹੀ ਹਾਜ਼ਰ ਤੁਸੀਂ ਖੁਦਾ ਦੇ ਰੂਪ ਹੋ ਜਾਓਗੇ ਭਗਤ ਕਬੀਰ ਲਬਾ ਲਬੇਕੁਨ ਦਮ ਬਦਮ ਨੋਸ਼ਕੁਨ ਵਮੇ ਹਰਦੋ ਆਲਮ ਫਰਾਮ ਔਸ਼ਕੁਨ ਭਾਈ ਸਾਹਿਬ ਭਾਈ ਨੰਦ ਲਾਲ ਦਮ ਇੱਕ ਪਿਆਲਾ ਹੈ ਇਹਨੂੰ ਭਰ ਖੁਦਾ ਦੇ ਨਾਮ ਨਾਲ ਇਹ ਗੱਲ ਵਖਰੀ ਤੈਨੂੰ ਕਿਤਨੇਕ ਦਮ ਆਉਂਦੇ ਇਹ ਪਿਆਲੇ ਖਾਲੀ ਨਹੀਂ ਹੋਣੇ ਭਰ ਦੇ ਇਹਨਾਂ ਲਬਾ ਲਬੇਕੁਨ ਦਮ ਬਦਮ ਨੋਸ਼ਕੁਨ ਵਮੇ ਹਰਦੋ ਆਲਮ ਫਰਾਮ ਔਸ਼ਕੁਨ ਜੇ ਦੋ ਜਹਾਨਾਂ ਦੇ ਪਾਪ ਸੰਤਾਪ ਮਿਟਾਣਾ ਚਾਹਨਾ ਹੈ ਦਮਾਂ ਦੇ ਪਿਆਲੇ ਨੂੰ ਭਰ ਭਰ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਇਹ ਹੀ ਆਖਿਆ ਸੀ ਤੇਰੇ ਦਮਾਂ ਦੇ ਪਿਆਲੇ ਖਾਲੀ ਨੇ ਕੁਝ ਵੀ ਨਹੀਂ ਇਹਨੂੰ ਆਬ-ਏ-ਹयात ਨਾਲ ਭਰ ਇਹਨੂੰ ਭਰ ਦਮ ਦਮ ਸਦਾ ਸਮਾਲਦਾ ਦਮ ਨਾ ਬਿਰਥਾ ਜਾਏ ਮਹਾਰਾਜ ਦੀ ਬਾਣੀ ਭਗਤਾਂ ਦੀ ਦੁਨੀਆ 'ਚ ਅੱਜ ਕੀ ਹੈ ਅੱਜ ਤੋਂ ਮੁਰਾਦ ਸਾਰਾ ਦਿਨ ਨਹੀਂ ਅੱਜ ਤੋਂ ਮੁਰਾਦ ਇੱਕਦਮ ਇੱਕਦਮ ਅੱਜ ਹੈ ਬਾਬਾ ਫਰੀਦ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੂੰਜਣੀਆ ਮਨੋ ਮਚਿੰਦਣੀਆ ਕੱਲ ਤੇ ਕਿਉਂ ਛੋੜਦਾ ਹੈ ਭਵਿਸ਼ ਤੇ ਕਿਉਂ ਛੋੜਦਾ ਹੈ ਹੁਣੇ ਹੀ ਮਿਲਾਪ ਲੈ ਖੁਦਾ ਦਾ ਅੱਜ ਲੈ ਹੁਣੇ ਹੀ ਲੈ ਬਾਬਾ ਫਰੀਦ ਇਹ ਗੱਲ ਵੱਖਰੀ ਹੈ ਕਿ 26 ਸਾਲ ਬੜੀ ਸਾਧਨਾ ਕੀਤੀ ਉਹਨਾਂ ਨੇ ਐਸੀ ਕਿਹੜੀ ਸਾਧਨਾ ਹੈ ਜਿਹੜੀ ਉਹਨਾਂ ਨੇ ਨਹੀਂ ਕੀਤੀ ਕਹਿੰਦੇ ਰੋਟੀ ਮੇਰੀ ਕਾਠ ਕੀ ਲਾਉਣ ਮੇਰੀ ਬੁੱਖ ਇਸ ਅਕਰਚਨਾ ਪੈਣਾ ਜਿਹੜਾ ਭਗਤ ਮਾਲ ਦੇ ਚ ਲਿਖਿਆ ਜਾਂ ਤੁਹਾਨੂੰ ਸੁਣਾਇਆ ਜਾਂਦਾ ਹੈ ਕਾਠ ਦੀ ਰੋਟੀ ਪੇਟ ਤੇ ਬਾਬੇ ਫਰੀਦ ਨੇ ਬੰਨੀ ਰੱਖੀ 12 ਸਾਲ ਬਾਬੇ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਕਾਠ ਦੀ ਰੋਟੀ ਨਾਲ ਭੁੱਖ ਨਹੀਂ ਮਿਟਦੀ ਤੇ পেট ਤੇ ਬੰਨਣ ਨਾਲ ਭੁੱਖ ਨਹੀਂ ਮਿਟਦੀ পেট ਦੇਚ ਪਾਣ ਨਾਲ ਭੁੱਖ ਮਿਟਦੀ। ਕਿਆ ਫਰੀਦ ਨੂੰ ਇਤਨਾ ਵੀ ਨਹੀਂ ਪਤਾ ਸੀ ਬੜੀਆਂ ਬਚਕਾਨੀਆਂ ਕਹਾਣੀਆਂ ਜਿਹੜੀਆਂ ਅਸੀਂ ਬਗਤਾਂ ਸੰਤਾਂ ਮਹਾਪੁਰਸ਼ਾਂ ਨਾਲ ਜੋੜ ਦਿੰਦੇ ਆ ਉਹਨਾਂ ਨੂੰ ਵੀ ਬਚਕਾਨਾ ਬਣਾ ਕੇ ਰੱਖ ਦਿੰਦੇ। ਫਿਰ ਕੀ ਅਰਥ ਨੇ ਰੋਟੀ ਮੇਰੀ ਗਾਠ ਕੀ ਲਾवण ਮੇਰੀ ਬੁਰਦ ਹੋ ਗਿਆ ਸੀ ਸਰੀਰ ਬਾਬਾ ਜੀ ਦਾ ਤੇ ਦੰਦ ਨਹੀਂ ਸੰ ਸਾਰੇ ਰਹਿ ਗਏ ਖੁਦ ਕਹਿੰਦੇ ਨੇ ਚੱਬਣ ਚੱਲਣ ਰਤਨ ਸੇ ਸੁਣੀ ਰਵੇ ਗਏ ਚਬਣ ਮੇਰੇ ਦੰਦ ਜਾਂਦੇ ਰਹੇ ਨਹੀਂ ਨੇ ਪੁਰਾਣਾ ਜ਼ਮਾਨਾ ਇਸ ਤਰ੍ਹਾਂ ਦੇ ਡੈਂਟਿਸ ਨਹੀਂ ਹੁੰਦੇ ਸਨ ਕੋਈ ਦੰਦ ਲਾ ਦੇਣ ਦੰਦ ਨਹੀਂ ਸਨ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਵੀ ਸੱਤੂ ਗੋਲ ਕੇ ਪੀਂਦੇ ਸਨ ਜਾਂ ਦਲੀਆ ਖਾਂਦੇ ਸਨ ਦੰਦ ਨਹੀਂ ਸਨ ਬਾਬਾ ਫਰੀਦ ਕਹਿੰਦੇ ਰੋਟੀ ਮੇਰੀ ਕਾਠੀ ਘਰਾਂ ਚੋਂ ਮੰਗੀਆਂ ਹੋਈਆਂ ਰੋਟੀਆਂ ਆਉਂਦੀਆਂ ਸੰਡੇਰੇ ਚ ਤੇ ਬੱਚੀਆਂ ਕੁੱਚੀਆਂ ਰੋਟੀਆਂ ਲੋਕੀ ਦੇ ਦਿੰਦੇ ਸਨ ਬੱਚੇ ਕੁਛ ਇਹ ਨਾਲ ਉਹ ਡੇਰੇ ਚ ਆ ਜਾਂਦੇ ਸਨ ਤੇ ਫਰੀਦ ਉਦੋਂ ਹੀ ਖਾਂਦੇ ਸਨ ਜਦ ਭੁੱਖ ਹੈ ਉਝ ਨਹੀਂ ਖਾਂਦੇ ਸਨ ਲਾਵਣ ਮੇਰੀ ਭੁੱਖ ਮਲਤਾਨੀ ਝੰਗਮ ਗਿਆਣਾ ਮੀਆਂ ਵਾਲੀ ਦਾ ਇਲਾਕਾ ਪਤਾ ਹੈ ਸਾਗ ਸਬਜ਼ੀ ਨੂੰ ਕੀ ਕਹਿੰਦੇ ਲਾਵਣ ਅੱਜ ਵੀ ਲਾਵਣ ਕਹਿੰਦੇ ਲਾਵਣ ਮੇਰੀ ਭੁੱਖ ਸਾਗ ਸਬਜ਼ੀ ਕੀ ਹੈ ਬਸ ਭੁੱਖ ਮੈਂ ਭੁੱਖ ਦੇ ਚ ਖਾਣਾ ਮੈਨੂੰ ਸਵਾਦ ਆਉਂਦਾ ਆਖਿਰ ਸਾਗ ਸਬਜ਼ੀ ਸਵਾਸਤੇ ਨਾ ਕਿ ਰੋਟੀ ਥੋੜੀ ਸਵਾਦੀ ਲਗੇ ਉਹ ਜੋ ਰੁੱਖੀ ਖਾਣੀ ਔਖੀ ਬਾਬਾ ਫਰੀਦ ਕਹਿੰਦੇ ਲਾਵਣ ਹੀ ਹੈ ਮੈਂ ਅਰਜ਼ ਕਰਾਂ ਅੱਜ ਵੀ ਮਲਤਾਨੀ ਵੀਰ ਦਿੱਲੀ ਚ ਬਥੇਰੇ ਨੇ ਪੁਰਾਣੇ ਬਜ਼ੁਰਗ ਲਾਵਣ ਹੀ ਕਹਿੰਦੇ ਜਾਂਗਮੰਗਿਆਣੇ ਦਾ ਇਲਾਕਾ ਖੁਸ਼ਾਬਕੁੰਦੀਆਂ ਦਾ ਇਲਾਕਾ ਮੀਆਂਵਾਲੀ ਦਾ ਇਲਾਕਾ ਡੇਰਾ ਗਾਜ਼ੀ ਖਾਨ ਦਾ ਇਲਾਕਾ ਲਾਵਣ ਕਹਿੰਦੇ ਹੈ ਰੋਟੀ ਮੇਰੀ ਕਾਠ ਕੀ ਸੁੱਕੀਆਂ ਰੋਟੀਆਂ ਕਠ ਵਰਗੀਆਂ ਨੇ ਲੱਕੜ ਵਰਗੀਆਂ ਤੇ ਮੂੰਹ ਦੇ ਚ ਦੰਦ ਨਾਉਣ ਤੇ ਆਪੇ ਲੱਕੜ ਵਰਗੀਆਂ ਨੇ ਸੁੱਕੀਆਂ ਰੋਟੀਆਂ ਉਨ ਤੇ ਮੂੰਹ ਦੇ ਚ ਦੰਦ ਨੇ ਰੋਟੀ ਮੇਰੀ ਕਾਠ ਕੀ ਲਾਉਣ ਮੇਰੀ ਬੁਖ ਪਰ ਮੈਂ ਖਾਂਦਾ ਉਹਦਾਂ ਜਦ ਮੈਂ ਬਹੁਤ ਭੁੱਖਾ ਹੁੰਦਾ ਹੁਜ ਨਹੀਂ ਖਾਂਦਾ ਬੜੀਆਂ ਸੁਆਦੀ ਲੱਗਦੀ ਬੜਾ ਸਵਾਦ ਆਉਂਦਾ ਹੈ ਬੜਾ ਰਸ ਆਉਂਦਾ ਹੈ ਸਾਧਨਾ ਤੇ ਬੜੀ ਗਹਿਰੀ ਕੀਤੀ ਫਰੀਦ ਨੇ ਪਰ ਕਹਿੰਦੇ ਹੁਣੇ ਮਿਲ ਆ ਪਲ ਕੀ ਐਵੇਂ ਲੰਬੇ ਇੰਨੇ ਸਾਲ ਲਾਣੇ ਇੰਨੇ ਦਿਨ ਖਪਣਾ ਅਨੇ ਸਾਲਾਂ ਬਦੀ ਬੰਦਗੀ ਕਰਨੀ ਹੋਣੀ ਆਜ ਮਿਲਾਵਾ ਸ਼ੇਖ ਫਰੀਦ ਤਾਕਮ ਕੁੰਜਣੀਆਂ ਮਨੋ ਮਚੰਦਣੀਆਂ ਜੇ ਮਨ ਨੂੰ ਮਛਰਾਣ ਵਾਲੀਆਂ ਮਨ ਨੂੰ ਬਚਰਾਣ ਦੀਆਂ ਕੌਣ ਨੇ ਵਾਸ਼ਨਾਵਾਂ ਕਿਹੜੀਆਂ ਭਵਿਸ਼ ਦੀ ਚਿੰਤਾ ਬੂਤਕਾਲ ਦੀਆਂ ਯਾਦਾਂ ਔਰ ਕੀ ਨੇ ਜਦ ਤੁਸੀਂ ਬਾਣੀ ਪੜ ਰਿਹਾ ਹੋ ਨਾ ਤੇ ਫਰਸ਼ਨ ਖੜਾ ਹੋਵੇ ਕੀ ਕਰੀਏ ਮਨ ਨਹੀਂ ਲੱਗਦਾ ਤਾਂ ਮਨ ਕਿਥੇ ਚਲਾ ਗਿਆ ਗੁਜ਼ਰੇ ਹੋਏ ਕੱਲ ਦੇ ਚਲਾ ਗਿਆ ਆਉਣ ਵਾਲੇ ਕੱਲ ਦੇ ਚਲਾ ਗਿਆ ਹੋਰ ਕੀ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਹੁੰਦੀਆਂ ਨੇ ਮੈਂ ਇੱਕ ਦਫਾ ਫਿਰ ਦੁਹਰਾ ਦਿਆਂ ਤਾਂ ਕਿ ਗੱਲ ਹਮੇਸ਼ਾ ਲਈ ਤੁਹਾਨੂੰ ਯਾਦ ਰਹੇ ਕਮ ਸੇ ਕਮ ਇਹ ਸਵਾਲ ਤੇ ਫਿਰ ਕਿਸੇ ਤਰ੍ਹਾਂ ਵੀ ਨਾ ਕਰਨਾ ਮਨ ਭਟਕਦਾ ਜੀ ਮਨ ਭਟਕਦਾ ਹੈ ਮਨ ਭਟਕਦਾ ਨਹੀਂ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਯਾਦਾਂ ਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ 'ਚ ਕਿਉਂ ਚਲਾ ਜਾਂਦਾ ਹੈ ਭੂਤਕਾਲ ਦੇ 'ਚ ਮੈਂ ਫਿਰ ਦਰਾਵਾ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਸੁੱਖ ਆਪਣੇ ਨਿਸ਼ਾਨ ਛੱਡ ਗਏ ਨੇ ਯਾਦ ਆਉਂਦੇ ਨੇ ਗੁਜ਼ਰੇ ਹੋਏ ਸਮੇਂ 'ਚ ਮਿਲੇ ਸਨ ਕੁਝ ਦੁੱਖ ਆਪਣੀਆਂ ਚੋਟਾਂ ਦੇ ਨਕਸ਼ ਛੱਡ ਗਏ ਨੇ ਯਾਦ ਆਉਂਦੇ ਨੇ ਦੁੱਖ ਸੁੱਖ ਯਾਦ ਆਉਂਦੇ ਬਹੁਤ ਗਹਿਰੇ ਦੁੱਖ ਜੋ ਭੋਗੇ ਹੋਂ ਯਾਦ ਆਉਂਦੇ ਬਹੁਤ ਵੱਡੇ ਸੁੱਖ ਜੋ ਮਿਲੇ ਹੋਂ ਤੇ ਚਲੇ ਗਏ ਹੋਂ ਯਾਦ ਆਉਂਦੇ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਕੱਲ ਦੀਆਂ ਸੁੱਖ ਦੁੱਖ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਕੱਲ ਦੀ ਚਿੰਤਾ ਅੱਜ ਕਿਉਂ ਹੁਣ ਜੋ ਮਿਲੇ ਹੈ ਕਿਦਰੇ ਇਹ ਨਾ ਚਲਾ ਜਾਏ ਚਿੰਤਾ ਪਿੱਛੇ ਤੇ ਮਿਲੇ ਸਨ ਸੁੱਖ ਚਲੇ ਗਏ ਹੁਣ ਜੋ ਕੁਛ ਹੈ ਕਿਧਰੇ ਚਲਾ ਨਾ ਇਹ ਜੀਵਨ ਹੈ ਕਿਧਰੇ ਚਲਾ ਨਾ ਜਾਏ ਜਵਾਨੀ ਹੈ ਕਿਧਰੇ ਚਲੀ ਨਾ ਜਾਏ ਮਿਲੇ ਨੇ ਸੁੱਖ ਕਿਧਰੇ ਚਲੇ ਨਾ ਜਾਣ ਚਿੰਤਾ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਲੋਕ ਤੁਹਾਨੂੰ ਸਾਰਿਆਂ ਨੂੰ ਕੰਠ ਹੋਵੇਗਾ ਕਿਉਂਕਿ ਸ਼ਲੋਕਾਂ ਦੀ ਬਾਣੀ 'ਚ ਇਹ ਸ਼ਲੋਕ ਜਦੋਂ ਆਉਂਦਾ ਮੈਂ ਦੇਖਿਆ ਸਾਰੇ ਹੀ ਪੜਦੇ ਨੇ ਪਰ ਇਹਦੇ ਅਰਥ ਬੜੇ ਗੈਬੀ ਨੇ ਅਗੰਮੀ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨ ਹੋ ਨਹੀ ਹੋਏ ਇਹ ਮਾਰਗ ਸੰਸਾਰ ਕੋ ਨਾਨਿਕ ਥੇਰ ਨਹੀਂ ਕੋਏ ਤੁਸੀਂ ਆਖੋਗੇ ਸਿੱਧਾ ਸ਼ਲੋਕ ਇਹਦੇ ਅਰਥ ਸਾਨੂੰ ਆਉਂਦੇ ਮੈਨੂੰ ਵੀ ਵੀ 25 ਸਾਲ ਬਿਲੇ ਖੜ ਰਿਹਾ ਮੇਰੇ ਤੇ ਵੀ ਅਰਥ 7-8 ਸਾਲ ਤੋਂ ਖੁੱਲੇ ਨੇ ਪਹਿਲੇ ਨਹੀਂ ਪਹਿਲੇ ਮੈਂ ਵੀ ਟੀਕੇ ਦੇ ਅੱਛ ਮੱਖੀ ਤੇ ਮੱਖੀ ਮਾਰਦਾ ਰਿਹਾ ਅਰਥ ਇਹ ਨਹੀਂ ਨੇ ਚਿੰਤਾ ਤਾਂ ਕੀ ਕੀ ਜੀਏ ਜੋ ਅਨਹੋਨੇ ਹੋਏ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ ਦਰਸਲ ਮਹਾਰਾਜ ਇਥੇ ਇਹ ਕਹਿ ਰਹੇ ਚਿੰਤਾ ਨਾ ਕਰਸ ਚਿੰਤਾ ਤੇ ਤਾਂ ਕਰ ਜੇ ਕੁਝ ਅਨਹੋਣੀ ਹੁੰਦੀ ਹੋਵੇ ਪਤਾ ਹੈ ਚਿੰਤਾ ਕਿਸ ਗੱਲ ਦੀ ਚਿੰਤਾ ਦੇ ਦੋ ਕਾਰਨ ਮੈਂ ਤੁਹਾਡੇ ਸਾਹਮਣੇ ਰੱਖਾਂ ਜੋ ਇਸ ਸ਼ਲੋਕ ਦੇ ਸਾਇਬ ਬਿਆਨ ਪੇ ਕਰਦੇ ਹਾਂ ਪਹਿਲਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਏ ਜਗਤ ਨਾਲ ਹੋਵੇ ਤੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀ ਹੋਈ ਕਿਧਰੇ ਹੋ ਨਾ ਜਾਏ ਹੋ ਨਾ ਜਾਏ ਇਹ ਚਿੰਤਾ ਬਣੀ ਰਹੀ ਦੂਸਰਾ ਚਿੰਤਾ ਦਾ ਕਾਰਨ ਐਸਾ ਹੋਣਾ ਚਾਹੀਦਾ ਮੈਂ ਚਾਹੁੰਦਾ ਐਸਾ ਹੋਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਪਰ ਅੰਦਰ ਚਿੰਤਾ ਬਣੀ ਰਹੇ ਮਤਾ ਨਾ ਹੋਵੇ ਨਾ ਹੋਵੇ ਇਹ ਚਿੰਤਾ ਦੇ ਦੋ ਕਾਰਨ ਨੇ ਮੈਂ ਫਿਰ ਦौराਣਾ ਤਾਂ ਕਿ ਪੂਰੀ ਪਕੜ ਆ ਜਾਏ کم ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੁੰਦਾ ਹੈ ਜਗਤ ਨਾਲ ਹੋਵੇ ਕਬੀਰ ਕਹਿੰਦੇ ਨਾ ਪਾਰੋ ਸਿੱਖੇ ਜੋ ਹੁਆ ਤੂੰ ਆਪਣੇ ਵੀ ਜਾਣ ਕਿਹੜੇ ਚੱਕਰਾਂ 'ਚ ਤੂੰ ਪਿਆ ਹੈ ਪड़ोसी ਦੀ ਅਰਥੀ ਨਿਕਲੀ ਤੇਰੀ ਵੀ ਨਿਕਲੇਗੀ ਕਿਹੜੇ ਚੱਕਰਾਂ 'ਚ ਤੂੰ ਪਿਆ ਹੈ ਪਾੜੋ ਸਿੱਕੇ ਜੋ ਹੋਆ ਤੂੰ ਆਪਣੇ ਦੇ ਜਾ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਹੋਇਆ ਕਿਸੇ ਦਾ ਨੁਕਸਾਨ ਹੋਵੇ ਭਈ ਮੇਰਾ ਤਾਂ ਨਾ ਹੋਵੇ ਹੋਈਏ ਕਿਸੇ ਦੀ ਬੇਇੱਜ਼ਤੀ ਹੋਵੇ ਭਈ ਕਮ ਸੇ ਕਮ ਮੇਰੀ ਤੇ ਨਾ ਹੋਵੇ ਕੋਈ ਅਸਾਧ ਰੋਗ ਅਸਾਧ ਬਿਮਾਰੀ ਚੰਬੜੀਏ ਕਿਸੇ ਨੂੰ ਕਮ ਸੇ ਕਮ ਮੈਨੂੰ ਤੇ ਨਾ ਚੰਬੜੇ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਕਿ ਕਿਦਰੇ ਹੋ ਨਾ ਜਾਏ ਹੋ ਨਾ ਜਾਏ ਦੂਸਰਾ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਮੇਰੀ ਕਾਮਨਾ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਬਣੀਏ ਮਤਰਾ ਨਾ ਹੋਵੇ ਪਤਾ ਹੈ ਗੁਰੂ ਤੇਗ ਬਹਾਦਰ ਸਾਹਿਬ ਇਸ ਸਲੋਕਿਚ ਕੀ ਕਹਿ ਰਹੇ ਨੇ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਚਿੰਤਾ ਕਿਹੜੀ ਕਰ ਪਰੇ ਸੁੱਟ ਜੋ ਹੁੰਦਾ ਹੈ ਉਹ ਹੁੰਦਾ ਤੇਰੇ ਲਖ ਰੋਕਣ ਦੇ باوجود ਵੀ ਨਹੀਂ ਰੁਕੇਗਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੇਰੇ ਲੱਖ ਕਰਨ ਦੇ باوجود ਵੀ ਨਹੀਂ ਹੋਵੇਗਾ ਜੋ ਹੁੰਦਾ ਹੈ ਉਹ ਹੁੰਦਾ ਜੋ ਨਹੀਂ ਹੁੰਦਾ ਨਹੀਂ ਹੁੰਦਾ ਤੂੰ ਲੱਖ ਕੋਸ਼ਿਸ਼ ਕਰ ਮੈਂ ਬੁੱਢਾ ਨਾ ਆਵਾਂ ਜਵਾਨੀ ਬੁਢੇਪੇ 'ਚ ਬਦਲੇ ਬਸ ਇੱਕੋ ਹੀ ਉਦਾਹਰਣ ਕਾਫੀ ਹੈ ਤੂੰ ਲੱਖ ਕੋਸ਼ਿਸ਼ ਕਰ ਮੇਰੇ ਚਿੱਟੇ ਵਾਲ ਨਾ ਉਹਨ ਹੋਣਗੇ ਕਰ ਜਿੰਨੇ ਉਪਾਅ ਕਰਨੇ ਨੇ ਕਰ ਕਮ ਸੇ ਕਮ ਮੇਰੇ ਨਾਲ ਐਸਾ ਨਹੀਂ ਹੋਣਾ ਚਾਹੀਦਾ ਪਰ ਚਿੰਤਾ ਹੋ ਨਾ ਜਾਵੇ ਐਸਾ ਹੋਣਾ ਚਾਹੀਦਾ ਮੈਂ ਚਾਹਨਾ ਮੇਰੀ ਇੱਛਾ ਹੈ ਮੇਰੀ ਕਾਮਨਾ ਹੈ ਐਸਾ ਹੋਣਾ ਚਾਹੀਦਾ ਪਰ ਅੰਦਰ ਚਿੰਤਾ ਮਤਾਂ ਨਾ ਹੋਵੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ ਜੋ ਹੁੰਦਾ ਹੈ ਉਹ ਹੁੰਦਾ ਹੈ ਜੋ ਨਹੀਂ ਹੁੰਦਾ ਨਹੀਂ ਹੁੰਦਾ ਇਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਖੁਲਾਸਾ ਕਰਕੇ ਬਿਆਨ ਕਰਦੇ ਨੇ ਜੋ ਹੋਵਾ ਹੋ ਵਤ ਸੋ ਜਾਣੇ ਆਖਿਆ ਗਿਆ ਨਾ ਸਾਨੂੰ ਹੁਕਮ ਮੰਨੋ ਤੇ ਹੁਕਮ ਕੀ ਹੈ ਜੋ ਹੋਵਾ ਹੋ ਵਤ ਸੋ ਜਾਣੇ ਪ੍ਰਭ ਆਪਣੇ ਕਾ ਹੁਕਮ ਪਛਾਨੇ ਜੋ ਹੋ ਗਿਆ ਹੁਣ ਹੋਣ ਹਾਰ ਸੀ ਹੋਣ ਹਾਰ ਸੀ ਤੇਰੇ ਕੀਤੇ ਕਰਮ ਉਸ ਦੇ ਬਣੇ ਭੋਏ ਵਿਧਾਨ ਜੋ ਕੁਝ ਹੋਇਆ ਇਹ ਹੋਣ ਹਾਰ ਸੀ ਹੋ ਕੇ ਰਹਿਣਾ ਸੀ ਹੁਣ ਇਸ ਨੂੰ ਖਿੜੇ ਮੱਥੇ ਕਬੂਲ ਕਰ ਲੈ ਤੇ ਪ੍ਰਭੂ ਦਾ ਚੰਤਨ ਕਰ ਪਰ ਹੁਣ ਗਿਲਿਆਂ ਨਾਲ ਭਰਿਆ ਸਤ ਨਹੀਂ ਹੋਣਾ ਚਾਹੀਦਾ ਸੀ ਇਕ ਹੋਰ ਇੱਕ ਸੂਫੀ ਸੰਤ ਇਸ ਨੂੰ ਇੰਜ ਬਿਆਨ ਕਰਦਾ ਹੈ ਜੋ ਹੱਸ ਰਹਾ ਹੈ ਸੋ ਹੱਸ ਰਹੇਗਾ ਜੋ ਰੋ ਰਹਾ ਹੈ ਸੋ ਰੋ ਰਹੇਗਾ ਸਕੂਨੇ ਕਲਬ ਸੇ ਖੁਦਾ ਖੁਦਾ ਕਰ ਜੋ ਕੁਝ ਕੇ ਹੋਣਾ ਹੈ ਸੋ ਹੋ ਰਹੇਗਾ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾਜ ਇਨ ਨੂੰ ਲਿਆ ਵਰਤਮਾਨ ਵਿੱਚ ਤੇ ਵਰਤਮਾਨ ਕੀਏ ਇੱਕਦਮ ਇੱਕਦਮ ਟੁਕਦਮ ਕਰਾਰੇ ਜੋ ਕਰੋ ਹਾਜ਼ਰ ਹਜ਼ੂਰ ਖੁਦਾ ਦਾ بس ਇੱਕ ਦਮ ਦੇ ਚ ਲਿਆਓ ਇਸ ਮਨ ਨੂੰ ਭਗਵਾਨ ਹਾਜ਼ਰ ਨਜ਼ਰ ਰੇ ਨ